Punjab Police ਨੂੰ ਮਿਲੀ ਵੱਡੀ ਸਫਲਤਾ, ਇੱਕ ਪਿਸਟਲ, ਚਾਰ ਜਿੰਦਾ ਰੌਂਦ ਅਤੇ ਦੋ ਮੋਟਰਸਾਈਕਲਾਂ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਜਿਲ੍ਹਾ Batala ਦੇ ਅਧੀਨ ਪੈਂਦੇ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਬੀਤੇ ਦਿਨੀ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਇੱਕ ਰਿਵਾਲਵਰ, ਚਾਰ ਜਿੰਦਾ ਰੌਂਦ ਅਤੇ ਦੋ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਸ਼੍ਰੀ ਹਰਗੋਬਿੰਦਪੁਰ ਦੇ ਡੀਐਸਪੀ ਰਜੇਸ਼ ਕੱਕੜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਐਸਐਸਪੀ Batala ਮੈਡਮ ਅਸ਼ਵਨੀ ਗੋਟਾਇਲ ਦੇ ਸਖਤ ਹੁਕਮਾਂ ਤਹਿਤ ਭੈੜੇ ਅਨਸਰਾਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ ਕਿ ਬੀਤੇ ਦਿਨੀ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀ ਸੈਮੂਅਲ ਮਸੀਹ ਅਤੇ ਸੰਦੀਪ ਮਸੀਹ ਨੂੰ ਪੁਲਿਸ ਥਾਣਾ ਘੁਮਾਣ ਦੇ ਐਸਐਚਓ ਬਿਕਰਮਜੀਤ ਸਿੰਘ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਕੋਲੋਂ ਇੱਕ ਰਿਵਾਲਵਰ, ਚਾਰ ਜਿੰਦਾ ਰੌਂਦ ਸਮੇਤ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਹਨ। ਪੁਲਿਸ ਵੱਲੋਂ ਇਸ ਵਾਰਦਾਤ ਵਿੱਚ ਸ਼ਾਮਲ ਬਾਕੀ ਤਿੰਨ ਵਿਅਕਤੀਆਂ ਦੀ ਵੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਤੁਸੀਂ, ਇਹਦੇ ਵਿੱਚ ਇੱਕ ਪਿਸਟਲ ਸਮੇਤ ਕੁਝ ਨੌਜਵਾਨ ਕਾਬੂ ਕੀਤੇ ਨੇ, ਉਸ ਸੰਬੰਧੀ ਜਾਣਕਾਰੀ ਜਿਹੜੀ ਦਿਓ ਜੀ।
ਕੁਝ ਦਿਨ ਪਹਿਲਾਂ ਮਿਤੀ 6/3/24 ਨੂੰ ਕਰੀਬ ਕੋਈ 7:45 ਵਜੇ ਇੱਕ ਪਿੰਡ ਪੈਂਦਾ ਮਾੜੀ ਟਾਂਡਾ ਸ਼੍ਰੀ ਹਰਗੋਬਿੰਦਪੁਰ 'ਚ, ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਗਏ ਸੀ ਗੇਟ ਦੇ ਵਿੱਚ। ਉਸ ਦੇ ਉੱਤੇ ਮੌਕੇ 'ਤੇ ਫੌਰੀ ਕਾਰਵਾਈ ਕਰਦੇ ਐਸਓ ਸਾਹਿਬ ਪਰਚਾ ਦਰਜ ਕੀਤਾ, ਐਸਓ ਘੁਮਾਣ ਨੇ। ਉਸ ਤੋਂ ਬਾਅਦ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਟਲ ਬਰਾਮਦ ਕੀਤਾ 32 ਬੋਰ ਦਾ। ਤੇ ਇਹਨਾਂ ਤਫਤੀਸ਼ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਦੀ ਵਾਰਦਾਤ ਦੇ ਵਿੱਚ ਦੋਵਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਆ ਹੈਗੇ ਆ ਇਨਵੋਲਵ ਨੇ। ਦੋ ਗ੍ਰਿਫਤਾਰ ਹੋ ਗਏ ਆ, ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਫਤੀਸ਼ ਚੱਲ ਰਹੀ ਹੈ।
ਇਹ ਜਿਹੜੇ ਗ੍ਰਿਫਤਾਰ ਕੀਤੇ ਗਏ, ਕਿੱਥੋਂ ਕਿੱਥੋਂ ਨਾਲ ਸੰਬੰਧ ਰੱਖਦੇ? ਇਹਨਾਂ ਦਾ ਕੋਈ ਬੈਕਗ੍ਰਾਉਂਡ ਜਿਹੜੀ ਕ੍ਰਿਮੀਨਲ ਆ ਜਾਂ ਕਿੱਦਾਂ ਦੇ ਬੰਦੇ ਨੇ?
ਇਹ 'ਚ ਦੋ ਬੰਦੇ ਗ੍ਰਿਫਤਾਰ ਹੋਏ ਨੇ। ਇੱਕ ਤੇ ਜਿਹੜਾ ਆ ਸੰਦੀਪ ਸਿੰਘ ਆ, ਪਿੰਡ ਖੋਜੀਪੁਰ ਦਾ। ਇਹਦੇ ਤੇ ਆਲਰੇਡੀ ਇੱਕ ਪਰਚਾ ਰਜਿਸਟਰ 302 ਦਾ, ਇਹ ਪਰ ਉਹਦੇ 'ਚ ਸਜ਼ਾਯਾਬ ਹੈ 300 ਤੇ ਪਰੋਲ ਤੇ ਹੈ।
ਇਹ ਸਰ ਜਿਹੜਾ ਪਿਸਟਲ ਇਹਨਾਂ ਦਾ ਰਿਕਵਰ ਹੋਇਆ ਵਾ, ਇਹ ਦੇਸੀ ਆ ਕਿ ਜਾਂ?
ਇਹ ਨਹੀਂ, ਇਹ ਜਿਹੜਾ ਪਿਸਟਲ ਇਹਦੇ ਨੰਬਰ ਤੋਂ ਤਾਂ ਜਿਸ ਜਹਾਨ ਦੇ ਮਹਿਸੂਸ ਹੋ ਰਿਹਾ ਕਿ ਇਹ ਨੰਬਰ ਲਾਇਸੈਂਸੀ ਹੈ। ਅਸੀਂ ਇਹਨੂੰ ਹਲੇ ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਇਹਦਾ ਦੇਸੀ ਨਹੀਂ ਹੈਗਾ ਇਹ। ਦੂਜੇ ਇਸ ਨਾਲ ਜਿਹੜੇ ਵਾਰਦਾਤ ਜਿਹੜੇ ਦੋ ਜਿਹੜੇ ਵਹੀਕਲ ਵਰਤੇ ਗਏ ਉਹ ਹੀ ਪਕੜੇ ਆ। ਇੱਕ ਸਪਲੈਂਡਰ ਸੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਤੇ ਇੱਕ ਪਲਸਰ ਸੀ।
ਸਰ, ਜਿਹੜੇ ਹੋਰ ਬੰਦੇ ਤਾਂ ਤੁਸੀਂ ਕਹਿ ਰਹੇ ਕਿ ਅਜੇ ਫੜੇ ਜਾਣ ਵਾਲੇ ਨੇ, ਉਹ ਲੋਕਲ ਨੇ ਕਿ ਜਾਂ ਉਹ ਵੀ ਇਸੇ ਟਾਈਪ ਦੇ ਬੰਦੇ ਨੇ ਕੋਈ?
ਉਹ ਇਸੇ ਟਾਈਪ ਦੇ ਬੰਦੇ ਨੇ, ਅਲੱਗ ਅਲੱਗ ਪਿੰਡਾਂ ਦੇ, ਉਹ ਹਾਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰਨੇ ਅਸੀਂ, ਉਹ ਸਾਡੀ ਤਫਤੀਸ਼ ਚੱਲ ਰਹੀ ਹੈ।
ਤੇ ਸਰ, ਇਹਨਾਂ ਗੋਲੀ ਕਿਉਂ ਚਲਾਈ ਸੀ? ਉਹ ਜਿਹੜੇ ਘਰ ਦੇ ਉੱਪਰ ਜਿਹੜੀ ਮਾੜੀ ਟਾਂਡਾ ਗੋਲੀ ਚਲਾਈ, ਉਹ ਕਿਉਂ ਚਲਾਈ ਘਰ 'ਤੇ?
ਜਿਹੜੇ ਜਿਹੜੇ ਘਰ ਵਾਲੇ ਨਾ ਵਿਅਕਤੀ, ਉਹਨਾਂ ਦੇ ਦੌਰਾਨ ਤਫਤੀਸ਼ ਇਹੋ ਜਿਹੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ। ਤੇ ਇਸ ਟੌਪਿਕ ਦੇ ਉੱਤੇ ਵੀ ਸਾਡਾ ਮੇਨ ਜਿਹੜਾ ਸਾਡਾ ਟੌਪਿਕ ਇਹੀ ਹੈ, ਗੋਲੀ ਕਿਉਂ ਚਲਾਉਣ ਵਾਲਾ, ਉਹ ਸਾਡੇ ਅੰਡਰ ਤਫਤੀਸ਼ 'ਚ ਹੈਗਾ। ਇੱਕ ਜਿਹੜਾ ਜਿਹੜਾ ਬੰਦਾ ਸਾਡਾ ਪਕੜਨਾ ਬਾਕੀ ਹੈ, ਉਹ ਤੋਂ ਸਾਰੇ ਖੁਲਾਸੇ ਹੋ ਜਾਣਗੇ। ਜਦੋਂ ਵੀ ਇਹੋ ਜਿਹੀ ਗੱਲ ਸਾਹਮਣੇ ਆਈ, ਤੁਹਾਡੇ ਨੋਟਿਸ ਲਿਆਵਾਂਗੇ।